ਇੱਕ ਦਿਨ ਨਾ ਕਹਿੰਦੇ ਭੈਣ ਨਾਨਕੀ ਆਪਣੀਆਂ ਸਖੀਆਂ ਦੇ ਵਿੱਚ, ਨਿੱਕੀ ਜਿਹੀ ਆ, ਸਖੀਆਂ ਦੇ ਵਿੱਚ ਬੈਠੀ ਨਾ, ਧੀਆਂ ਲੜਕੀਆਂ ਨਿੱਕੀਆਂ ਨਿੱਕੀਆਂ ਇਕੱਠੀਆਂ ਹੋ ਕੇ ਲੋਗੜੀ ਦੇ ਫੁੱਲ ਬਣਾ ਰਹੀਆਂ ਸੀ। ਬੱਚੇ ਨੂੰ ਆਦਤ ਹੁੰਦੀ ਹੈ, ਇਹਨੇ ਵੀ ਇੱਕ ਫੁੱਲ ਬਣਾ ਲਿਆ। ਨਾਲ ਦੀਆਂ ਕਹਿਣ ਲੱਗੀਆਂ, ਨਾਨਕੀਏ, ਇਹ ਜਿਹੜਾ ਲੋਗੜੀ ਦਾ ਫੁੱਲ ਅਸੀਂ ਤਾਂ ਆਪਣੇ ਵੀਰ ਦੇ ਬਾਂਹ ਤੇ ਬੰਨ੍ਹਣਾ ਹੈ, ਤੇਰੇ ਤਾਂ ਵੀਰ ਹੀ ਨਹੀਂ ਹੈਗਾ। ਐਸਾ ਤੀਰ ਵੱਜ ਗਿਆ। ਕਹਿੰਦੇ ਤੀਰ ਸਾਧ ਸੰਗਤ ਜੀ ਪਹੀੜ ਦੀ ਧਰਤੀ ਦੇ ਉੱਤੇ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਆਏ ਹੋਏ। ਉਹਨਾਂ ਨੂੰ ਦੇਖ ਕੇ ਛੋਟੀਆਂ ਛੋਟੀਆਂ ਦੋ ਬੱਚੀਆਂ ਆ ਗਈਆਂ, ਉਹਨਾਂ ਦੇ ਹੱਥ ਵਿੱਚ ਲੋਗੜੀ ਦੇ ਫੁੱਲ। ਦੇਖੋ ਕੈਸੀ ਕਿਰਪਾ ਹੁੰਦੀ ਹੈ। ਸੰਤ ਮਹਾਰਾਜ ਜੀ ਨੇ ਧੀਆਂ ਵੱਲ ਨੂੰ ਦੇਖਿਆ, ਐ ਸੇਵਾਦਾਰ ਨੂੰ ਕਹਿੰਦੇ, ਉਹ ਜਿਹੜੀਆਂ ਬਾਹਰ ਬੱਚੀਆਂ ਗੇਟ ਤੇ ਖਲੋਤੀਆਂ ਨੇ, ਉਹਨਾਂ ਨੂੰ ਬੁਲਾ ਕੇ ਲਿਆਓ। ਦੋਨੇ ਲੜਕੀਆਂ ਨੇੜੇ ਆ ਗਈਆਂ। ਹਾਂ ਪੁੱਤ ਧੀਓ, ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ। ਕਹਿੰਦੀ ਮਹਾਰਾਜ, ਦੋਨੇ ਨਿੱਕੀਆਂ ਨਿੱਕੀਆਂ ਨੰਨੀਆਂ ਨੰਨੀਆਂ, ਰੱਬ ਸੁਣਦਾ ਇਹਨਾਂ ਦੀ। ਕੀ ਗੱਲ ਹੋ ਗਈ? ਕਹਿੰਦੇ ਬਾਬਾ ਤੂੰ ਰੱਬ ਦੇ ਨੇੜੇ। ਧੀਓ ਦੱਸੋ। ਸੰਤ ਵੈਰਾਗ ਵਿੱਚ ਆ ਗਏ, ਦੱਸੋ ਕੀ ਗੱਲ ਹੈ? ਪਹੀੜ ਪਿੰਡ ਦੀ ਗੱਲ ਹੈ, ਨਾਲ ਹੀ ਪਹੀੜ ਹੈ, ਬਹੁਤੀ ਦੂਰ ਤਾਂ ਹੈ ਨਹੀਂ। ਕਹਿੰਦੇ ਦੋਵੇਂ ਲੜਕੀਆਂ ਕਹਿੰਦੀਆਂ ਨੇ, ਬਾਬਾ ਸਾਡੇ ਵੀਰ ਨਹੀਂ ਹੈਗਾ, ਸਾਨੂੰ ਵੀਰ ਦੇ ਦੇ, ਅਸੀਂ ਰੱਖੜੀ ਬੰਨ੍ਹਣੀ ਹੈ। ਸੰਤ ਮਹਾਰਾਜ ਨੇ ਬਾਂਹ ਮੂਹਰੇ ਕਰਤੀ ਸੰਤ ਈਸਰ ਸਿੰਘ ਰਾੜਾ ਸਾਹਿਬ ਵਾਲਿਆਂ ਨੇ। ਕਹਿੰਦੇ ਲਓ ਧੀਓ ਰਾਣੀਓ, ਇਸ ਵਾਰੀ ਮੇਰੇ ਰੱਖੜੀ ਬੰਨ੍ਹ ਦਿਓ, ਅਗਲੀ ਵਾਰੀ ਨੂੰ ਤੁਹਾਡੇ ਘਰੇ ਆ ਜਾਊਗਾ। ਗੱਜ ਕੇ ਆਖੋ ਸਤਨਾਮ ਪਰ ਮੈਨੂੰ ਕੀ ਦਿਓਗੀਆਂ ਫਿਰ?
ਸ੍ਰੀ ਵਾਹਿਗੁਰੂ।
ਰੱਬ ਦੇ ਪਿਆਰੇ ਗੋਹਜ ਰਮਜ਼ਾਂ, ਫਕੀਰ ਦੀ ਰਮਜ਼ ਨੂੰ ਕੌਣ ਜਾਣਦਾ ਬਈ? ਮੈਨੂੰ ਕੀ ਦਿਓਗੀਆਂ? ਕਹਿੰਦੇ ਬਾਬਾ ਜਿਹੜਾ ਸਾਡੇ ਘਰੇ ਆਊ ਉਹੀ ਤੈਨੂੰ ਦੇ ਦਿਆਂਗੇ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਗੱਲ ਦਾ ਮਤਲਬ ਨਹੀਂ ਪਤਾ ਸੀ ਵੀ ਗੱਲ ਕੀ ਹੈ। ਛੋਟੀਆਂ ਛੋਟੀਆਂ ਬੱਚੀਆਂ ਕਹਿੰਦੇ ਦੇ ਦੇ ਸਾਨੂੰ, ਜਿਹੜਾ ਸਾਡੇ ਘਰੇ ਆਊ ਤੇਰੇ ਹੀ ਹਵਾਲੇ ਕਰ ਦਿਆਂਗੇ। ਤੇ ਉਹ ਬਾਬਾ ਤੇਜਾ ਸਿੰਘ ਭੋਰੇ ਵਾਲੇ ਹੋਏ ਸੀ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਧਰ ਬੇਬੇ ਨਾਨਕੀ ਘਰੇ ਆ ਗਈ। ਘਰੇ ਆ ਕੇ ਮਾਤਾ ਤ੍ਰਿਪਤਾ ਨੂੰ, ਮਾਂ ਅੱਜ ਨਾਲ ਦੀਆਂ ਸਖੀਆਂ ਕਹਿੰਦੀਆਂ ਨੇ, ਆ ਜਿਹੜਾ ਫੁੱਲ ਬਣਾਇਆ ਲੋਗੜੀ ਦਾ, ਰੱਖੜੀ ਬਣਾਈ ਹੈ ਜਿਹੜੀ, ਤੂੰ ਕਿਹਦੇ ਬੰਨ੍ਹੇਂਗੀ? ਤੇਰੇ ਤਾਂ ਭਰਾ ਹੀ ਹੈ ਨਹੀਂ ਕੋਈ।
ਤੇ ਰੱਬ ਦੇ ਪਿਆਰਿਓ, ਮਾਤਾ ਤ੍ਰਿਪਤਾ ਕਹਿੰਦੀ ਕੋਈ ਗੱਲ ਨਹੀਂ, ਜੇ ਤੇਰੇ ਘਰੇ ਵੀਰ ਆ ਵੀ ਗਿਆ ਨਾਨਕੀ, ਤੂੰ ਉਹਦਾ ਨਾਂ ਕੀ ਰੱਖੇਂਗੀ? ਕਹਿੰਦੀ ਮੈਂ ਨਾਨਕੀ, ਉਹ ਨਾਨਕ ਗੱਜ ਕੇ ਆਖੋ ਸਤ। ਆਉਣ ਤੋਂ ਪਹਿਲਾਂ ਭੈਣ ਨਾਨਕੀ ਆਜੇ ਵੀਰ ਪਿਆਰਾ ਉਹਦਾ ਨਾਨਕ ਰੱਖਣਾ ਨਾ, ਆਜੇ ਵੀਰ ਪਿਆਰਾ ਉਹਦਾ ਨਾਨਕ ਰੱਖਣਾ ਨਾ, ਆਜੇ ਵੀਰ ਪਿਆਰਾ ਉਹਦਾ। ਵਾਹਿਗੁਰੂ। ਹਾਂਜੀ, ਭੈਣ ਨਾਨਕੀ ਆਖੇ ਵੀਰ ਦਾ ਨਾਨਕ ਰੱਖਣਾ ਨਾ, ਭੈਣ ਨਾਨਕੀ ਆਖੇ ਵੀਰ ਦਾ ਨਾਨਕ ਰੱਖਣਾ ਨਾ। ਉਹ ਭੈਣ ਨਾਨਕੀ ਆਖੇ ਵੀਰ ਦਾ ਨਾਨਕ, ਭੈਣ ਨਾਨਕੀ। ਵਾਹਿਗੁਰੂ। ਐ ਫਿਰ ਕਿਰਪਾ ਹੁੰਦੀ ਆ ਸਾਧ ਸੰਗਤ ਜੀ, ਅਰਦਾਸਾਂ ਦੁਆਵਾਂ ਜਦੋਂ ਤੁਸੀਂ ਇੱਕ ਮਨ ਚਿੱਤ ਹੋ ਕੇ ਕਰਦੇ ਆ ਫਿਰ ਪੂਰੀਆਂ ਹੋ ਜਾਂਦੀਆਂ ਨੇ। ਹੁਣ ਦੌਲਤਾਂ ਦਾਈ ਕਹਿਣ ਲੱਗੀ, ਕਹਿੰਦੀ ਪਟਵਾਰੀ ਸਾਹਿਬ ਦੇਖਿਓ ਕਿਤੇ ਟਲ ਨਾ ਜਾਇਓ, ਕੰਜੂਸੀ ਨਾ ਕਰ ਜਾਇਓ। ਮਹਿਤਾ ਕਲਿਆਣ ਦਾਸ ਕਹਿੰਦੇ ਦੌਲਤਾਂ ਕੋਈ ਕੰਜੂਸੀ ਨਹੀਂ ਕਰਦਾ, ਆ ਜਾਵੇ ਇੱਕ ਵਾਰੀ ਖੁਸ਼ੀ ਹੋ ਜਾਵੇ ਇੱਕ ਵਾਰੀ। ਤੇ ਰੱਬ ਦੇ ਪਿਆਰਿਓ, ਇੱਧਰ ਧਰਤੀ ਦੀਆਂ ਪੁਕਾਰਾਂ ਦਿਨ ਤੇ ਰਾਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਡਿਊਟੀ ਦਰਗਾਹ ਦੇ ਵਿੱਚੋਂ ਲੱਗੀ ਹੈ, ਵੀ ਆਪ ਦਰਗਾਹ ਦੇ ਵਿੱਚੋਂ ਲੱਗੀ ਹੈ। ਆਪ ਦਰਗਾਹ ਦੇ ਵਿੱਚੋਂ ਜਦੋਂ ਆਏ ਹੋਣਗੇ, ਫਿਰ ਬੇਈ ਨਦੀ ਵਿੱਚ ਚੁੱਭਾ ਮਾਰਿਆ ਹੋਊਗਾ, ਦੁਬਾਰਾ ਕਰਤੇ ਦੇ ਕੋਲੇ ਗਏ ਹੋਣਗੇ। ਕਰਤਾ ਕਹਿੰਦਾ ਉਹ ਗੁਰੂ ਨਾਨਕ ਤੈਨੂੰ ਰੱਬ ਬਣਾ ਕੇ ਭੇਜਿਆ, ਤੂੰ ਦੁਬਾਰਾ ਮੇਰੇ ਕੋਲੇ ਕੀ ਕਰਨਾ ਏ? ਕਹਿੰਦੇ ਗੁਰੂ ਨਾਨਕ ਕਹਿੰਦੇ ਐ ਕੋਈ ਗੁਰਮੰਤਰ ਦੇ ਦਿਓ, ਕੋਈ ਮੰਤਰ ਦੇ ਦਿਓ ਜਿਹਦੇ ਕਾਰਨ ਦੁਨੀਆ ਤਰ ਜਵੇ। ਫਿਰ ਕਰਤੇ ਨੇ ਮੂਲ ਮੰਤਰ ਗੁਰੂ ਨਾਨਕ ਦੀ ਝੋਲੀ ਚ ਪਾਇਆ, ਮੂਲ ਮੰਤਰ।
ਮੂਲ ਮੰਤਰ ਦਾ ਲੈ ਕੇ ਭੰਡਾਰਾ ਗੁਰੂ ਨਾਨਕ ਤੀਜੇ ਦਿਨ ਬੇਈ ਨਦੀ ਚੋਂ ਨਿਕਲਦੇ ਆ। ਤੀਜੇ ਦਿਨ ਘਰਦਿਆਂ ਨੇ ਡਾਕਟਰ ਵੀ ਬੁਲਾਏ ਹੋਣਗੇ, ਕਾਜੀ, ਮੁੱਲਾ, ਮਲਾਣੇ, ਪੰਡਤ, ਕਿਹੜਾ ਨਹੀਂ ਆਇਆ ਗੁਰੂ ਨਾਨਕ ਕੋਲੇ ਬਈ। ਪਰ ਜਿਹੜਾ ਗੁਰੂ ਨਾਨਕ ਦੇ ਦਰਸ਼ਨ ਕਰਦਾ ਨਾ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਸੱਲੀ ਕਰਾ ਦਿੰਦੇ ਨੇ, ਨੇਤਰਾਂ ਨਾਲ ਹੀ ਤਸੱਲੀ ਕਰਾ ਦਿੰਦੇ ਆ। ਬਾਬੇ ਨੂੰ ਕਹਿੰਦੇ ਕੀ ਪੜ੍ਹਾਏਗਾ ਤੂੰ ਮੈਨੂੰ? ਪੰਡਤ ਹਰਦਿਆਲ ਨੂੰ ਕਹਿੰਦੇ ਕਿਹੜੇ ਚੱਕਰਾਂ 'ਚ ਫਿਰਦਾ? ਵੈਦ ਜੀ, ਜਿਹੜਾ ਤੂੰ ਰੋਗ ਲੱਭਦਾ ਨਾ, ਉਹ ਰੋਗ ਮੈਨੂੰ ਹੈ ਨਹੀਂ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੈਨੂੰ ਰੋਗ ਦਾ ਪਤਾ ਨਹੀਂ ਕੋਈ, ਵੈਦਾ ਮੇਰੀ ਬਾਂਹ ਛੱਡ ਦੇ ਤੂੰ। ਕਿਹੜਾ ਰੋਗ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਆ ਗਏ ਨਾ, ਆ ਗਏ ਜਦੋਂ ਗੁਰੂ ਨਾਨਕ ਚੌਮੱਖਾ ਦੀਵਾ ਲਾਉਂਦੇ, ਅੱਜ ਵੀ ਵੈਸੇ ਖਵਾਜੇ ਦਾ ਲੱਗਦਾ ਹੁੰਦਾ ਹੈ। ਉਹਨਾਂ ਸਮਿਆਂ ਦੇ ਵਿੱਚ ਇਹ ਗੱਲਾਂ ਨਹੀਂ ਸੀ, ਉਹਨਾਂ ਸਮਿਆਂ ਦੇ ਵਿੱਚ ਲਾਈਟਾਂ ਲੂਟਾਂ ਹੈ ਨਹੀਂ ਸੀ, ਦੀਵੇ ਲਗਾਏ ਜਾਂਦੇ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਦੋਂ ਪ੍ਰਕਾਸ਼ ਹੋਇਆ, ਉਹ ਚੌਮੱਖੇ ਦੀਵੇ ਦੀ ਰੋਸ਼ਨੀ ਮੱਧਮ ਪੈ ਗਈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅਗਿਆਨਤਾ ਦਾ ਹਨੇਰਾ ਮਿਟ ਗਿਆ, ਦੌਲਤਾਂ ਔਰ ਬਹੁਤ ਪ੍ਰੇਮ ਦੇ ਨਾਲ ਜਦੋਂ ਨਾਨਕ ਨਿਰੰਕਾਰ ਨੂੰ ਤੱਕਿਆ ਨਾ, ਉਹਦੀ ਤੇ ਸੁੱਧ ਬੁੱਧੀ ਭੁੱਲ ਗਈ, ਨਿਹਾਲ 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 ਹੋ ਗਈ। ਉਹਦੇ ਬਾਹਰ ਆ ਕੇ ਦੱਸਣ ਨੂੰ ਵੀ ਵਜਨ ਲੱਗਣ ਲੱਗ ਗਿਆ ਉਹਨੂੰ ਵੀ ਹੁਣ ਕਿਵੇਂ ਦੱਸਾਂ ਵੀ ਤੁਹਾਡੇ ਘਰੇ ਜੋਤ ਨਿਰੰਜਣੀ ਆਈ, ਜੋਤ ਨਿਰੰਜਣੀ ਆਈ, ਜੋਤ ਨਿਰੰਜਣੀ ਆਈ, ਤੇਰੇ ਘਰ ਜੋਤ ਨਿਰੰਜਣੀ ਆਈ। ਜੋਤ ਨਿਰੰਜਣੀ, ਜੋਤ ਨਿਰੰਜਣੀ ਆਈ, ਤੇਰੇ ਘਰ ਜੋਤ ਨਿਰੰਜਣੀ, ਜੋਤ ਨਿਰੰਜਣੀ ਆਈ, ਤੇਰੇ ਘਰ ਜੋਤ ਨਿਰੰਜਣੀ ਆਈ, ਜੋਤ ਨਿਰੰਜਣੀ ਆਈ, ਤੇਰੇ ਘਰ ਜੋਤ ਨਿਰੰਜਣੀ ਆਈ।